ਆਓ ਰਲ ਮਿਲ ਕੇ ਨਸ਼ਾ ਮੁਕਾਈਏ, ਖੇਡਾਂ ਵੱਲ ਨੂੰ ਕਦਮ ਵਧਾਈਏ। ਇਸ ਕੋਟ ਦੇ ਨਾਲ ਅ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨ ਤੇ, ਅ, ਮਾਨਯੋਗ ਡੀਆਈਜੀ ਜਲੰਧਰ ਰੇਂਜ ਦੀ ਗਾਈਡੈਂਸ ਤੇ ਅ, ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ, ਜਿਹੜਾ ਅਸੀਂ ਅ, ਤਿੰਨ ਇੱਕ ਮਹੀਨੇ ਪਹਿਲਾਂ ਵੀ ਕਰਾਇਆ ਸੀਗਾ। ਤੇ ਅ, ਸਾਡਾ ਮੋਟਿਵ ਜਿਹੜਾ ਹੈਗਾ, ਉਹ ਹੈਗਾ ਕਿ ਇੱਕ ਬੜੇ ਲੈਵਲ ਤੇ ਬੱਚਿਆਂ ਨੂੰ ਪਿੰਡ ਲੈਵਲ ਤੋਂ ਇਨਕਲੂਡ ਕਰਕੇ, ਖੇਡਾਂ ਵੱਲ ਮੋਟੀਵੇਟ ਕਰਕੇ, ਉਹਨਾਂ ਨੂੰ ਜ਼ਿਲ੍ਹਾ ਪੱਧਰੀ ਲੈਵਲ ਤੱਕ ਲਿਆ ਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਏ। ਇਹ ਕਮਿਊਨਿਟੀ ਪੁਲਿਸਿੰਗ ਇਨੀਸ਼ੀਏਟਿਵ ਦਾ ਵੀ ਪਾਰਟ ਹੈਗਾ ਸਾਡਾ। ਐਟ the same time ਜਿਹੜੀ ਡਰੱਗਸ ਦੇ ਅਗੇਂਸਟ ਸਾਡੀ ਅਵੇਅਰਨੈਸ ਕੈਂਪੇਨ ਹੈਗੀ, ਯੂਥ ਨੂੰ ਇਨਕਲੂਡ ਕਰਕੇ, ਅਵੇਅਰ ਕਰਕੇ, ਉਹਨਾਂ ਨੂੰ ਐਮਪਾਵਰ ਕਰਕੇ ਖੇਡਾਂ ਵੱਲ ਨੂੰ ਵਧਾਉਣ ਦੀ ਕੈਂਪੇਨ ਹੈਗੀ, ਤੇ at the same time drugs ਦੇ ਅਗੇਂਸਟ ਜਿਹੜੀ ਹੈਗੀ, ਉਹ ਇੱਕ ਪੁਲਿਸ ਦੇ ਵੱਲੋਂ ਚਲ ਕੀਤੀ ਜਾ ਰਹੀ ਕਾਰਵਾਈ 'ਚ ਉਹਨਾਂ ਨੂੰ ਨਾਲ ਜੋੜਨ ਦੀ ਜਿਹੜੀ ਮੁਹਿੰਮ ਹੈਗੀ, ਉਹਦਾ ਇੱਕ ਪਾਰਟ ਹੈਗਾ। ਇਹਦੇ ਵਿੱਚ ਸਾਰੇ ਪੁਲਿਸ ਸਟੇਸ਼ਨ ਜਿਹੜੇ ਹੁਸ਼ਿਆਰਪੁਰ ਦੇ ਹੈਗੇ, ਉਹਨਾਂ ਵੱਲੋਂ ਅ, ਲਗਭਗ ਹਰ ਪੁਲਿਸ ਸਟੇਸ਼ਨ ਵੱਲੋਂ ਦਸ ਦਸ ਪਿੰਡਾਂ ਪਿੰਡ ਲੈਵਲ ਤੇ ਮੀਟਿੰਗਾਂ ਕੀਤੀ ਗਈਆਂ। ਹਰ ਪਿੰਡ 'ਚ ਸਪੋਰਟਸ ਇਵੈਂਟ ਕਰਾਏ ਗਏ। ਉੱਥੋਂ ਜਿਹੜੀ ਜੇਤੂ ਟੀਮਾਂ ਹੈਗੀਆਂ, ਉਹਨਾਂ ਨੂੰ ਫਿਰ ਸਬ ਡਿਵੀਜ਼ਨ ਲੈਵਲ ਤੇ ਉਹਨਾਂ ਨੇ ਗੇਮਾਂ ਖੇਡੀਆਂ ਹੈਗੀਆਂ, ਤੇ ਉਸ ਤੋਂ ਬਾਅਦ ਟੋਟਲ ਥਾਣਾ ਲੈਵਲ ਤੇ ਸਬ ਡਿਵੀਜ਼ਨ ਲੈਵਲ ਤੋਂ ਜਿਹੜੀ ਜੇਤੂ ਟੀਮਾਂ ਹੈਗੀਆਂ, ਉਹ ਟੋਟਲ ਛੱਤੀ ਟੀਮਸ ਹੁਣ ਤੱਕ ਸਾਡੇ ਕੋਲ ਇੱਥੇ ਅ, ਜ਼ਿਲ੍ਹਾ ਪੱਧਰੀ ਜਿਹੜੀ ਗੇਮਸ ਹੈਗੀ, ਉਹਨਾਂ 'ਚ ਪਾਰਟਿਸਿਪੇਟ ਕਰ ਰਹੀਆਂ ਹੈਗੀਆਂ, ਜਿਹਦੇ ਵਿੱਚ ਬਾਸਕਟਬਾਲ, ਵਾਲੀਬਾਲ, ਫੁੱਟਬਾਲ ਤੇ ਕਬੱਡੀ, ਚਾਰ ਗੇਮਸ ਅਸੀਂ ਇਨਕਲੂਡ ਕੀਤੀਆਂ ਹੈਗੀਆਂ। ਤੇ ਇਸ ਦੇ ਅ, ਵਿੱਚ ਹੁਣ ਤੱਕ ਜਿਹੜਾ ਹੈਗਾ, ਜਿਹੜਾ ਪੂਰਾ ਇਵੈਂਟ ਅਸੀਂ ਕਰਾ ਰਹੇ ਹਾਂ, ਉਹ 'ਚ ਅ, ਛੱਤੀ ਟੀਮਸ ਜਿਹੜੀ ਮੈਂ ਤੁਹਾਨੂੰ ਦੱਸੀ ਇੱਥੇ ਆ ਗਈ, ਤੇ ਉਸ ਤੋਂ ਇਲਾਵਾ ਥਾਣਾ ਲੈਵਲ ਤੋਂ ਲੈ ਕੇ ਤੇ ਇੱਥੋਂ ਤੱਕ ਸੌ ਤੋਂ ਵੱਧ ਟੀਮਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ, ਤੇ ਕਾਫੀ ਬੜੀ ਤਾਦਾਦ 'ਚ ਬੱਚਿਆਂ ਨੇ ਇਸ 'ਤੇ ਪਾਰਟਿਸਿਪੇਟ ਕੀਤਾ। ਲਗਭਗ ਹਜ਼ਾਰ ਬੱਚੇ ਇਸ ਪਾਰਟਿਸਿਪੇਟ ਕਰ ਰਹੇ ਹੈਗੇ। ਬੱਚਿਆਂ ਨੂੰ ਅਸੀਂ ਮੋਟੀ as a part of motivation ਪ੍ਰਸ਼ਾਸਨ ਤੇ ਪੁਲਿਸ ਵੱਲੋਂ, ਅ, ਪੰਜਾਬ ਪੁਲਿਸ ਵੱਲੋਂ ਟੀ-ਸ਼ਰਟਸ ਵੀ ਐਜ਼ ਏ ਕੰਪਲੀਮੈਂਟਰੀ gift ਦੇ ਰਹੇ ਹੈਗੇ। ਐਟ the same time ਜਿਹੜੀ ਪਾਰਟਿਸਿਪੇਟਿੰਗ ਟੀਮਾਂ ਹੈਗੀਆਂ, ਉਹਨਾਂ ਨੂੰ ਥਾਣਾ ਲੈਵਲ ਤੇ ਵੀ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਫੁੱਟਬਾਲ, ਵਾਲੀਬਾਲ, ਬਾਸਕਟਬਾਲ ਗਿਫਟ ਕੀਤੇ ਗਏ ਹਨ। ਇੱਥੇ ਵੀ ਜਿਹੜੀ ਹੈਗੀ ਆ, ਜਿਹੜੀ ਟੀਮਾਂ ਹੋਣਗੀਆਂ, ਉਹਨਾਂ ਨੂੰ ਕੰਪਲੀਮੈਂਟਰੀ ਗਿਫਟ ਦਿੱਤੇ ਜਾਣਗੇ ਪਾਰਟਿਸਿਪੇਸ਼ਨ ਵਜੋਂ। ਤੇ ਉਸ ਤੋਂ ਇਲਾਵਾ ਜਿਹੜੀ ਟੀਮ <coughs> ਜੇਤੂ ਰਹੇਗੀ, ਉਹਨੂੰ ਗਿਆਰਾਂ ਹਜ਼ਾਰ ਦਾ ਇਨਾਮ, ਜਿਹੜੀ ਸੈਕੰਡ ਰਹੇਗੀ ਉਹਨੂੰ ਇਕਵੰਜਾ ਸੌ ਦਾ ਇਨਾਮ, ਤੇ ਜਿਹੜੀ ਥਰਡ ਪਲੇਸ ਤੇ ਰਹੇਗੀ ਉਹਨੂੰ ਇੱਕੀ ਸੌ ਰੁਪਏ ਦਾ ਕੈਸ਼ ਇਨਾਮ ਵੀ ਦਿੱਤਾ ਜਾਏਗਾ। ਸਾਰੇ ਪਾਰਟਿਸਿਪੇਟ ਕਰਨ ਵਾਲੇ ਬੱਚਿਆਂ ਨੂੰ ਸਾਡੇ ਵੱਲੋਂ ਐਪਰੀਸ਼ੀਏਸ਼ਨ ਸਰਟੀਫਿਕੇਟ, ਪਾਰਟਿਸਿਪੇਸ਼ਨ ਸਰਟੀਫਿਕੇਟ ਵੀ ਦਿੱਤਾ ਜਾਏਗਾ। ਤੇ ਆ ਇੱਕ ਬੜਾ ਇਨਕਲੂਸਿਵ ਇਨੀਸ਼ੀਏਟਿਵ ਹੈਗਾ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਅਵੇਅਰ ਕਰਕੇ, ਉਹਨਾਂ ਨੂੰ ਸਾਡੇ ਨਾਲ ਜੋੜ ਕੇ ਨਸ਼ੇ ਦੀ ਜਿਹੜੀ ਆਪਣੀ ਲੜਾਈ ਹੈਗੀ, ਉਹਨੂੰ ਆਪਾਂ ਜਿੱਤਾਂਗੇ। ਤੇ ਅ, ਬਹੁਤ ਚੰਗਾ ਪੋਜ਼ਿਟਿਵ ਰੈਸਪੌਂਸ ਹੈਗਾ। ਮੈਂ ਸਾਰੇ ਮੀਡੀਆ ਵਾਲੇ ਸਾਥੀਆਂ ਦੇ ਰਾਹੀਂ ਮੈਸੇਜ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਆਪਾਂ ਅ, ਇਸ ਤਰੀਕੇ ਦੇ ਇਵੈਂਟਸ 'ਚ ਪਾਰਟਿਸਿਪੇਟ ਕਰੀਏ, ਜਿਹਦੇ ਵਿੱਚ ਸਪੋਰਟਸ ਡਿਪਾਰਟਮੈਂਟ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ ਵੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ, ਸਾਰਿਆਂ ਵੱਲੋਂ ਹੀ ਸਪੋਰਟਸ ਨੂੰ ਮੋਟੀਵੇਟ ਕਰਨ ਵਾਸਤੇ, ਪ੍ਰਮੋਟ ਕਰਨ ਵਾਸਤੇ ਉਪਰਾਲੇ ਕੀਤੇ ਜਾਂਦੇ ਹਨ, ਸੋ that ਕਿ ਆਪਾਂ ਆ ਜਿਹੜਾ ਨਸ਼ੇ ਦਾ ਜਿਹੜਾ ਪ੍ਰੋਬਲਮ ਹੈਗੀ ਆਪਣੇ ਜ਼ਿਲ੍ਹੇ 'ਚ, ਉਹਨੂੰ ਖਤਮ ਕਰਕੇ ਨਸ਼ਾ ਮੁਕਤ ਹੁਸ਼ਿਆਰਪੁਰ ਸਭ ਤੋਂ ਪਹਿਲਾਂ, ਜਿੱਦਾਂ ਕਹਿੰਦੇ ਕਿ ਹੁਸ਼ਿਆਰਪੁਰ ਸਭ ਤੋਂ ਪੜ੍ਹਿਆ ਲਿਖਿਆ ਜ਼ਿਲ੍ਹਾ ਹੈਗਾ, ਤੇ ਪੜ੍ਹਿਆ ਲਿਖਿਆ ਲੋਕ ਜਿਹੜੇ ਹੈਗੇ ਉਹ ਅੱਗੇ ਆਉਣ ਸਾਰੇ, ਤੇ ਆਪਾਂ ਪਹਿਲਾ ਜ਼ਿਲ੍ਹਾ ਉਹ ਵੀ ਬਣੀਏ ਜਿਹੜਾ ਨਸ਼ਾ ਮੁਕਤ ਜ਼ਿਲ੍ਹਾ ਹੋਵੇ ਪੰਜਾਬ ਦਾ। Thank you, ਜੈ ਹਿੰਦ।